ਸਤਿ ਸ੍ਰੀ ਅਕਾਲ ਜੀ। ਰਿਸ਼ਤਿਆਂ ਦਾ ਨਵਾਂ ਐਪੀਸੋਡ ਲੈ ਕੇ ਆਪ ਜੀਆਂ ਦੀ ਖਿਦਮਤ ਵਿੱਚ ਫਿਰ ਹਾਜ਼ਰ ਹੋਇਆ ਜੀ। ਆਪਣੇ ਚੈਨਲ ਤੇ ਐਡ ਸ਼ਾਮ ਨੂੰ 6 ਵਜੇ ਤਕਰੀਬਨ ਲਾਈ ਜਾਂਦੀ ਹੈ, ਮੰਗਲਵਾਰ ਤੇ ਸ਼ਨੀਚਰਵਾਰ ਨੂੰ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਜੇ ਕਿਸੇ ਭੈਣ ਭਰਾ ਨੇ ਕੋਈ ਜ਼ਰੂਰੀ ਗੱਲਬਾਤ ਕਰਨੀ ਹੈ ਤਾਂ ਸ਼ਾਮ ਨੂੰ 8 ਤੋਂ 9 ਕਰ ਸਕਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਡੇ ਨਹੀਂ, ਤੁਹਾਡੇ ਕਿਸੇ ਹੋਰ ਮਿੱਤਰ ਪਿਆਰੇ ਦੇ ਕੰਮ ਆ ਸਕੇ। ਆਪਣੀ ਵੀਡੀਓ ਦੇ ਵਿੱਚ ਮੁੰਡਿਆਂ ਤੇ ਕੁੜੀਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖ ਲਿਆ ਕਰੋ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਨਾਈ ਸਿੱਖ ਲੜਕੀ, ਭੁੱਲਰ ਗੋਤ, ਜੀਰਾ ਏਰੀਆ, ਜਨਮ 1994, ਕੱਦ 5 ਫੁੱਟ 2 ਇੰਚ, ਸਟੱਡੀ ਐਮਏ ਇੰਗਲਿਸ਼, ਪਿਤਾ ਜੀ ਸੁਰਗਵਾਸ, ਭੈਣ ਮੈਰਿਡ, ਭਰਾ ਆਸਟ੍ਰੇਲੀਆ। ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਐਨਆਰਆਈ ਹੋਵੇ, ਸਿਰਫ ਤੇ ਸਿਰਫ ਨਾਈ ਸਿੱਖ ਪਰਿਵਾਰ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਮਨਪ੍ਰੀਤ ਸਿੰਘ, ਜਨਮ 1999, ਕੱਦ 5 ਫੁੱਟ 8 ਇੰਚ, ਸਟੱਡੀ ਬੀਏ ਈਟੀਟੀ, ਸਰਕਾਰੀ ਅਧਿਆਪਕ ਨੇ, ਲੁਧਿਆਣੇ ਇਹਨਾਂ ਦੀ ਪੋਸਟਿੰਗ ਆ। ਰਿਕੁਆਇਰਮੈਂਟ ਆ ਜੀ ਇਹਨਾਂ ਦੀ, ਵਧੀਆ ਪੜ੍ਹੀ ਲਿਖੀ ਨੌਕਰੀ ਕਰਦੀ ਲੜਕੀ ਨੂੰ ਪਹਿਲ, ਪਰੰਤੂ ਹਰ ਤਰ੍ਹਾਂ ਦਾ ਰਿਸ਼ਤਾ ਵਿਚਾਰਨਯੋਗ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਗੁਰਜੋਤ ਸਿੰਘ ਖੱਤਰੀ ਮਲਹੋਤਰਾ ਸਿੱਖ ਲੜਕਾ, ਸਰਹੰਦ ਫਤਿਹਗੜ੍ਹ ਸਾਹਿਬ, ਸਿਟੀਜ਼ਨ ਕੈਨੇਡਾ, ਜਨਮ 2000, ਕੱਦ 5 ਫੁੱਟ 7 inch, qualification diploma software developer, working as administration and faculty officer. Requirement ਸੁਣੋ ਜੀ, need educated beautiful girl who currently in Canada and working. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜੋ ਕੈਨੇਡਾ ਵਿੱਚ ਕੰਮ ਕਰ ਰਹੀ ਹੋਵੇ ਜ਼ਰੂਰਤ ਹੈ ਜੀ। ਮੈਰਿਜ ਬਿਊਰੋ ਵਾਲੇ ਕਹਿੰਦੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਰਿੰਦਰ ਸਿੰਘ ਸੈਣੀ ਸਿੱਖ ਲੜਕਾ, ਰੋਪੜ area, 1979 date of birth, 5 foot 9 inch ਕੱਦ, ਤਲਾਕਸ਼ੁਦਾ, ਕਾਨੂੰਨੀ ਤੌਰ ਤੇ ਆਪਸੀ ਸਹਿਮਤੀ ਨਾਲ ਤਲਾਕ ਹੋਇਆ ਹੋਇਆ। ਕੁਆਲੀਫਿਕੇਸ਼ਨ ਇਹਨਾਂ ਦੀ ਡਿਪਲੋਮਾ ਮਲਟੀਪਰਪਜ਼ ਹੈਲਥ ਵਰਕਰ, ਕੰਮ ਕਰਦੇ ਨੇ ਇਹ audio video production, editing and mixing.
ਇਸ ਬਿਜ਼ਨਸ ਦੇ ਇਹ ਓਨਰ ਨੇ। ਪਿਤਾ ਜੀ ਸਰਕਾਰੀ ਆਫੀਸਰ ਰਿਟਾਇਰਡ ਨੇ। ਦੋ ਭੈਣਾਂ ਨੇ, ਮੈਰਿਡ ਨੇ ਆਸਟ੍ਰੇਲੀਆ, ਭਰਾ ਵੀ ਮੈਰਿਡ ਆ। ਲੜਕੀ ਆਸਟ੍ਰੇਲੀਆ ਜਾਂ ਇੰਡੀਆ ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ USA ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, USA citizen, ਜਨਮ 1979, ਕੱਦ 5 ਫੁੱਟ 4 ਇੰਚ, ਗ੍ਰੈਜੂਏਟ ਆ, ਤਲਾਕਸ਼ੁਦਾ, ਪਰੰਤੂ ਕੋਈ ਬੱਚਾ ਨਹੀਂ। ਵੈਲ ਸੈਟਲਡ ਫੈਮਿਲੀ ਹੈ ਜੀ ਇਹ। ਰਿਕੁਆਇਰਮੈਂਟ ਸੁਣੋ, ਲੜਕਾ ਸਿਰਫ ਤੇ ਸਿਰਫ USA ਤੋਂ ਹੋਵੇ, ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ ਕੈਨੇਡਾ ਤੋਂ। ਹਰਮਨਪ੍ਰੀਤ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਕਰਨਾਲ, ਹਰਿਆਣਾ, ਓਟਾਵਾ, ਕਰਨਾਲ ਹਰਿਆਣਾ ਬੇਸਿਕਲੀ ਬਿਲੋਂਗ ਕਰਦੇ ਨੇ, PR Canada ਨੇ, ਓਟਾਵਾ ਵਿਖੇ। 27 ਸਾਲ ਉਮਰ ਆ, 5 ਫੁੱਟ 3 ਇੰਚ ਕੱਦ ਆ। 2 ਸਾਲਾ ਡਿਪਲੋਮਾ ਟੂਰਿਜ਼ਮ ਤੇ ਹਸਪੀਟਲ ਦਾ ਮੈਨੇਜਮੈਂਟ ਦਾ ਕੈਨੇਡਾ ਤੋਂ ਕੀਤਾ ਹੋਇਆ ਜੀ ਇਹਨਾਂ ਦਾ। ਰਿਕੁਆਇਰਮੈਂਟ ਸੁਣੋ ਇਹਨਾਂ ਦੀ। ਕੈਨੇਡਾ ਰਹਿੰਦੀ ਲੜਕੀ ਦੀ ਜ਼ਰੂਰਤ ਆ, ਕਿਸੇ ਵੀ ਸਟੇਟਸ ਤੇ ਹੋਵੇ, ਜਨਰਲ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ USA ਤੋਂ। ਜੱਟ ਸਿੱਖ ਲੜਕਾ, ਵਰਕ ਪਰਮਿਟ ਤੇ USA, ਜਨਮ 1985, ਕੱਦ 5 ਫੁੱਟ 7 ਇੰਚ। ਨਾਨਕਾ ਪਰਿਵਾਰ ਅਤੇ ਭੈਣ ਇਹਨਾਂ ਦੇ USA ਰਹਿੰਦੇ ਨੇ। ਰਿਕੁਆਇਰਮੈਂਟ ਸੁਣੋ, USA ਤੋਂ ਗ੍ਰੀਨ ਕਾਰਡ ਸਿਟੀਜ਼ਨ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਕੈਨੇਡਾ ਸਿਟੀਜ਼ਨ, ਜਨਮ 1996, ਕੱਦ 5 ਫੁੱਟ 5 ਇੰਚ, ਕੁਆਲੀਫਿਕੇਸ਼ਨ CA accounting. ਇਹ ਬੇਟੀ ਕੈਨੇਡਾ ਦੇ ਵਿੱਚ ਸਰਕਾਰੀ ਜੌਬ ਕਰਦੀ ਆ। ਭਰਾ ਇਹਨਾਂ ਦਾ ਕੈਨੇਡਾ ਸਿਟੀਜ਼ਨ ਆ। ਰਿਕੁਆਇਰਮੈਂਟ ਸੁਣੋ, ਵੈਲ ਸੈਟਲਡ ਲੜਕੀ ਦੀ ਜ਼ਰੂਰਤ ਆ, ਜਿਸ ਕੋਲ ਆਪਣਾ ਘਰ ਹੋਵੇ, ਲੜਕਾ ਸਰੀ ਜਾਂ ਵੈਨਕੂਵਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸੁਖਮਿੰਦਰ ਸਿੰਘ ਗਿੱਲ, ਜੱਟ ਸਿੱਖ ਲੜਕਾ, ਘੋਲੀਆ ਖੁਰਦ, ਮੋਗਾ area, 1994 date of birth, 6 ਫੁੱਟ ਕੱਦ, ਪਿਤਾ ਜੀ ਖੇਤੀਬਾੜੀ ਕਰਦੇ ਨੇ, ਭਰਾ ਮੈਰਿਡ ਆ, ਦੁਬਈ ਆ। ਇਹ ਕਾਕਾ ਫੈਕਟਰੀ ਵਿੱਚ ਅਕਾਊਂਟੈਂਟ ਦੀ ਪ੍ਰਾਈਵੇਟ ਜੌਬ ਕਰਦਾ। 3 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਘਰੇਲੂ ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਲੜਕੀ ਦਾ।
ਰਾਮਦਾਸੀਆ ਸਿੱਖ ਲੜਕੀ ਚੰਡੀਗੜ੍ਹ ਤੋਂ, 1990 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, BSc IT, MBA ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ IT ਦੀ ਕਰਦੀ ਆ ਬੇਟੀ ਇਹ, 4 ਸਾਲ ਦਾ ਤਜਰਬਾ ਈਕੌਮ ਕੰਪਨੀ ਦੇ ਵਿੱਚ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ ਨੇ। ਭੈਣ ਮੈਰਿਡ ਆ, ਯੂਕੇ ਆ, ਭਰਾ ਵੀ ਇਹਨਾਂ ਦਾ ਵਿਦੇਸ਼ ਆ। ਲੜਕਾ ਪੜ੍ਹਿਆ ਲਿਖਿਆ, ਵੈਲ ਸੈਟਲਡ, ਕੈਨੇਡਾ, ਆਸਟ੍ਰੇਲੀਆ, ਜਰਮਨ ਇਹਨਾਂ ਕੰਟਰੀਜ਼ ਤੋਂ ਹੋਵੇ। ਨਵਾਂ ਸ਼ਹਿਰ, ਬੰਗਾ, ਇਸ ਏਰੀਏ ਦੇ ਹੀ ਸੰਪਰਕ ਕਰ ਸਕਦੇ ਨੇ, ਕੋਈ ਦੂਰ ਵਾਲੇ ਇਹਨਾਂ ਨਾਲ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਜਤਿੰਦਰ ਸਿੰਘ, USA citizen, California, 1985 date of birth, mechanical engineering degree holder ਨੇ, Mechanical engineering bachelors in technology ਇਹ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਜੀ। Working as senior operational manager in food processing company in California. Food processing company ਦੇ ਵਿੱਚ ਬਤੌਰ ਮੈਨੇਜਰ ਜੌਬ ਕਰਦੇ ਨੇ। Requirement: need suitable matching girl USA ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਅਮਰਜੀਤ ਸਿੰਘ ਸਿੱਧੂ, ਜੱਟ ਸਿੱਖ ਲੜਕਾ, ਬਠਿੰਡਾ, ਲਹਿਰਾ ਮੁਹੱਬਤ ਬੇਸਿਕਲੀ ਬਿਲੋਂਗ ਕਰਦੇ ਨੇ। ਲੜਕਾ ਰਹਿੰਦਾ ਇਹ ਮੈਨੀਟਿਕਾ, ਕੈਲੀਫੋਰਨੀਆ, USA। 2000 ਬੇਟੇ ਦੀ ਡੇਟ ਆਫ ਬਰਥ ਆ, 6 ਫੁੱਟ ਕੱਦ ਆ। ਡਿਗਰੀ ਕੀਤੀ ਹੋਈ ਆ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਫਰੋਮ UC Davis ਤੋਂ। ਜੌਬ ਕਰਦੇ ਨੇ ਇਹ, ਗਵਰਨਮੈਂਟ ਜੌਬ ਕਰਦੇ ਨੇ USA tax department ਦੇ ਵਿੱਚ। ਆਪਣਾ ਲਗਜ਼ਰੀ ਘਰ ਆ ਇਹਨਾਂ ਕੋਲੇ, ਮਹਿੰਗੀਆਂ ਗੱਡੀਆਂ ਵਗੈਰਾ, ਵਧੀਆ ਲਿਵਿੰਗ ਆਫ ਸਟੈਂਡਰਡ ਹਾਈ ਆ ਕੈਲੀਫੋਰਨੀਆ ਦੇ ਵਿੱਚ, ਮੈਨੀਟਿਕਾ ਕੈਲੀਫੋਰਨੀਆ ਦੇ ਵਿੱਚ। ਪ੍ਰਾਪਰਟੀ 10 ਏਕੜ ਇੰਡੀਆ ਦੇ ਵਿੱਚ ਇਹਨਾਂ ਕੋਲੇ। ਪਿਤਾ ਜੀ ਇਹਨਾਂ ਦੇ ਟਰੱਕ ਦੇ ਓਨਰ ਨੇ। ਭੈਣ ਮੈਰਿਡ ਆ, ਵਿਦੇਸ਼ ਦੇ ਵਿੱਚ ਆ। ਰਿਕੁਆਇਰਮੈਂਟ ਸੁਣੋ। ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਕੱਦ 5 ਫੁੱਟ 5 ਇੰਚ ਜਾਂ ਜ਼ਿਆਦਾ ਹੋਵੇ। ਜ਼ਿਆਦਾ ਜਾਣਕਾਰੀ ਇਹਨਾਂ ਤੋਂ ਲੈਣੀ ਆ ਤਾਂ ਤੁਸੀਂ ਇਹਨਾਂ ਨਾਲ ਟੈਲੀਫੋਨ ਦਿੱਤਾ ਹੋਇਆ, ਇੱਥੇ ਸੰਪਰਕ ਕਰਕੇ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਕੈਨੇਡਾ ਤੋਂ ਸਿੱਖ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਵੈਲਿਡ ਵਰਕ ਪਰਮਿਟ ਆ ਜੀ ਇਹਨਾਂ ਕੋਲੇ। 1997 ਡੇਟ ਆਫ ਬਰਥ ਆ, BCA ਕੀਤੀ ਹੋਈ ਆ, diploma in data analytics from Business Canada।
BCA, diploma in data analytics for business Canada। PR the file ਇਹਨਾਂ ਦੀ ਲਾਈ ਹੋਈ ਆ ਅਲਬਰਟਾ ਓਪਰਚੁਨਿਟੀ ਸਟਰੀਮ ਦੇ ਵਿੱਚ। Professional long haul truck driver, Canada ਤੋਂ USA ਇਹ ਟਰੱਕ ਡਰਾਈਵਰ ਦੀ ਜੌਬ ਕਰਦੇ ਨੇ। ਇਹਨਾਂ ਨਾਲ ਮੈਚ ਕਰਦੀ ਲੜਕੀ ਦੀ ਜ਼ਰੂਰਤ ਆ। ਕੈਨੇਡਾ ਨੂੰ ਪਹਿਲ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਦਿਲਪ੍ਰੀਤ ਸਿੰਘ ਕਾਸ਼ਫ ਮਹਿਰਾ ਰਾਜਪੂਤ ਸਿੱਖ ਲੜਕਾ, ਲੁਧਿਆਣੇ ਤੋਂ, ਜਨਮ 1999, ਕੱਦ 5 ਫੁੱਟ 11 ਇੰਚ, ਡਿਪਲੋਮਾ ਸਿਵਲ ਇੰਜੀਨੀਅਰਿੰਗ, ਲੁਧਿਆਣੇ ਸੁਪਰਵਾਈਜ਼ਰ ਨੇ ਇਹ ਕ੍ਰੇਨ ਕੰਪਨੀ ਦੇ ਵਿੱਚ। ਪਿਤਾ ਜੀ ਦਾ ਕਿਰਾਨਾ ਸਟੋਰ ਆ, ਮਾਤਾ ਇਹਨਾਂ ਦੇ ਆਂਗਣਵਾੜੀ ਵਰਕਰ ਨੇ, ਭੈਣ ਮੈਰਿਡ ਆ, ਦੋ ਭਰਾ। ਦੋ ਵਾਰ ਇਹ ਲੜਕਾ ਦੁਬਈ ਜਾ ਕੇ ਆਇਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਮਨਜੀਤ ਸਿੰਘ ਸੰਧੂ ਰਾਏਕੋਟ, 1999 ਡੇਟ ਆਫ ਬਰਥ, 6 ਫੁੱਟ ਕੱਦ, ITI qualification, 4.5 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਕੰਮ ਡੈਰੀ ਫਾਰਮਿੰਗ ਤੇ ਖੇਤੀਬਾੜੀ ਕਰਦੇ ਨੇ। ਭੈਣ ਮੈਰਿਡ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ। ਹਰਦੀਪ ਕੌਰ, ਜੱਟ ਸਿੱਖ ਲੜਕੀ, ਭਗਤਾ ਭਾਈਕਾ, ਬਠਿੰਡਾ area, 1998 date of birth, 5 foot 3 inch ਕੱਦ, BA ਕੀਤੀ ਹੋਈ ਹੈ ਬੇਟੀ ਦੀ, ਦੋ ਭੈਣਾਂ ਨੇ, 1 ਕਿੱਲੇ ਇਹਨਾਂ ਕੋਲੇ ਆਪਣੇ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕਾ ਗ੍ਰੈਜੂਏਟ ਹੋਵੇ, ਜ਼ਮੀਨ 7 ਕਿੱਲੇ ਦੇ ਕਰੀਬ ਹੋਵੇ, ਕੱਦ 5 ਫੁੱਟ 8 ਇੰਚ ਤੋਂ ਜ਼ਿਆਦਾ ਹੋਵੇ। ਵਿਆਹ ਕਹਿੰਦੇ ਅਸੀਂ ਵਧੀਆ ਕਰਨਾ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਲੜਕੀ ਦਾ। ਮਨਪ੍ਰੀਤ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਨਿਹਾਲ ਸਿੰਘ ਵਾਲਾ, ਮੋਗਾ area, 1992 date of birth, 5 foot 5 inch ਕੱਦ, BSc nursing ਕੀਤੀ ਹੋਈ ਆ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਭਰਾ PR Canada. ਲੜਕਾ ਕੈਨੇਡਾ ਤੋਂ PR ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਕੈਨੇਡਾ ਦਾ ਜੰਮਪਲ, ਦੁਆਬਾ ਏਰੀਆ ਨੂੰ ਬੇਸਿਕਲੀ ਬਿਲੋਂਗ ਕਰਦੇ ਨੇ। 1993 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ। Bachelor of Commerce, University of Toronto, ਇੱਥੋਂ ਇਹ ਕੁਆਲੀਫਿਕੇਸ਼ਨ ਇਹਨਾਂ ਨੇ ਗੇਨ ਕੀਤੀ ਹੈ ਜੀ। ਜੌਬ ਕਰਦੇ ਨੇ ਸਿਕਿਉਰਿਟੀ ਆ ਬੈਂਕ ਵਿੱਚ, ਟੋਰਾਂਟੋ ਡਾਇਰੈਕਟਰ ਦੀ ਜੌਬ ਕਰਦੇ ਨੇ ਜੀ ਇਹ। ਪਰਿਵਾਰ ਪਿਛਲੇ 40 ਸਾਲਾਂ ਤੋਂ ਟੋਰਾਂਟੋ ਰਹਿ ਰਿਹਾ। ਲੜਕੇ ਕੋਲ ਤਿੰਨ ਆਪਣੇ ਘਰ ਨੇ ਕੈਨੇਡਾ ਦੇ ਵਿੱਚ, ਟੋਰਾਂਟੋ।
ਰਿਕੁਆਇਰਮੈਂਟ ਸੁਣੋ। ਲੜਕੀ ਸੋਹਣੀ ਸੁਨੱਖੀ, RN, master degree holder, post graduate, ਇਹੋ ਜਿਹੀ ਕੁਆਲੀਫਿਕੇਸ਼ਨ ਲੜਕੀ ਕੋਲ ਹੋਣੀ ਚਾਹੀਦੀ ਆ। ਟੋਰਾਂਟੋ ਜਾਂ ਟੋਰਾਂਟੋ ਦੇ ਨੇੜੇ ਤੋਂ ਹੋਵੇ, ਉਮਰ 28 ਤੋਂ 30 ਸਾਲ ਦੇ ਵਿਚਕਾਰ ਹੋਵੇ। ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਟੋਰਾਂਟੋ ਸਮਾਂ ਅਨੁਸਾਰ 4:30 ਤੋਂ ਬਾਅਦ ਜਾਂ ਫਿਰ ਵੀਕਐਂਡ ਤੇ ਗੱਲ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਸਿਟੀਜ਼ਨ ਕੈਨੇਡਾ, ਉੱਤਰ ਪ੍ਰਦੇਸ਼ ਨੂੰ ਬੇਸਿਕਲੀ ਬਿਲੋਂਗ ਕਰਦੇ ਨੇ ਇਹ। 1994 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ, ਗਵਰਨਮੈਂਟ ਜੌਬ ਕਰਦਾ ਬੇਟਾ ਕੈਨੇਡਾ ਦੇ ਵਿੱਚ, TTC। Qualification bachelor in accounting, Canada Brampton ਆਪਣਾ ਘਰ ਆ ਬੇਟੇ ਕੋਲੇ। Need girl well educated, family oriented, with good moral values। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਵਧੀਆ ਪਰਿਵਾਰ ਤੋਂ, ਜੋ ਕਿ ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਦੀ ਹੋਵੇ। ਇਹ ਕਹਿੰਦੇ ਸਿਰਫ ਤੇ ਸਿਰਫ ਉਹੀ ਪਰਿਵਾਰ ਸੰਪਰਕ ਕਰਨ ਜੋ ਯੂਪੀ ਬੈਕਗਰਾਉਂਡ ਨਾਲ ਆਪਣਾ ਰਿਸ਼ਤਾ ਬਣਾਉਣਾ ਚਾਹੁੰਦੇ ਨੇ ਜਾਂ ਕੰਫਰਟੇਬਲ ਮਹਿਸੂਸ ਕਰਦੇ ਨੇ। ਇਹਨਾਂ ਦੀ ਪਹਿਲੀ ਇਹੀ ਬੇਨਤੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਸ਼ਰਨ ਸਿੰਘ ਰਾਮਦਾਸੀਆ ਸਿੱਖ ਲੜਕਾ, ਗੋਥਵਾਲ ਗੋਤ, ਬਠਿੰਡਾ ਏਰੀਆ, ਰਹਿ ਰਹੇ ਨੇ ਸਰਹੰਦ, ਵਧੀਆ ਵੱਡਾ ਘਰ ਇਹਨਾਂ ਕੋਲੇ। 1999 ਡੇਟ ਆਫ ਬਰਥ ਹੈ ਇਹਨਾਂ ਦੀ। ਕੰਪਿਊਟਰ ਡਿਪਲੋਮਾ ਕੀਤਾ ਹੋਇਆ, ਪ੍ਰਾਈਵੇਟ ਜੌਬ ਕਰਦੇ ਨੇ। ਪਿਤਾ ਗਜ਼ਟਡ ਆਫੀਸਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ। ਭੈਣ ਭਰਾ ਨਿਊਜ਼ੀਲੈਂਡ ਨੇ, ਸਿਟੀਜ਼ਨ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ ਗੋਤ, ਇਹ ਲੜਕਾ ਵੈਸ਼ਨੂੰ ਆ ਜੀ, ਪੱਗ ਬੰਨ੍ਹਦਾ, ਕੈਨੇਡਾ ਵਰਕ ਪਰਮਿਟ ਤੇ ਆ, ਲੁਧਿਆਣਾ ਏਰੀਆ ਇਹਨਾਂ ਦਾ। 1994 ਡੇਟ ਆਫ ਬਰਥ ਆ, 5 ਫੁੱਟ 5 ਇੰਚ ਕੱਦ ਆ। MCA ਕੀਤੀ ਇਹਨਾਂ ਨੇ ਪੂਨੇ ਤੋਂ, India. Post graduation diploma predictive analytics Canada ਤੋਂ, IT project management Canada ਤੋਂ, ਦੋ ਕੁਆਲੀਫਿਕੇਸ਼ਨਾਂ ਕੈਨੇਡਾ ਤੋਂ ਗੇਨ ਕੀਤੀਆਂ ਨੇ। ਜੌਬ ਕਰਦੇ ਨੇ, ਜੂਨੀਅਰ ਡਾਟਾ ਐਨਾਲਿਸਟ ਜੌਬ ਕਰਦੇ ਨੇ ਜੀ।
ਇਹਨਾਂ ਕੋਲੇ ਅਰਬਨ ਤੇ ਕਾਫੀ ਰੂਰਲ ਪ੍ਰਾਪਰਟੀ ਵੀ ਆ। ਰਿਕੁਆਇਰਮੈਂਟ ਸੁਣੋ, need PR educated girl from Canada, Australia, simple marriage। ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਪੀਆਰ ਹੋਵੇ, ਪੀਆਰ ਹੋਵੇ, ਸਾਦਾ ਵਿਆਹ ਕੀਤਾ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਜੱਟ ਸਿੱਖ ਲੜਕਾ, USA citizen, 1999 date of birth, 6 foot 4 inch ਕੱਦ, BS ਇਨ ਇੰਜੀਨੀਅਰਿੰਗ ਟੈਕਨੋਲੋਜੀ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ IT support engineer ਦੇ ਤੌਰ ਤੇ ਇਹ ਜੌਬ ਕਰਦੇ ਨੇ। ਮਾਤਾ ਜੀ ਇਹਨਾਂ ਦੇ ਇੰਪਲੋਇਡ ਨੇ, ਪਿਤਾ ਜੀ ਸੁਰਗਵਾਸ ਨੇ। ਰਿਕੁਆਇਰਮੈਂਟ ਸੁਣੋ, ਲੜਕੀ USA, Canada ਤੋਂ ਹੋਵੇ, ਮੈਡੀਕਲ ਫੀਲਡ ਨਾਲ ਸੰਬੰਧਿਤ ਹੋਵੇ ਜਾਂ ਫਿਰ BSc nursing ਲੜਕੀ ਇੰਡੀਆ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੰਮ੍ਰਿਤਧਾਰੀ ਜੱਟ ਸਿੱਖ ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, 45 ਸਾਲ ਉਮਰ, ਇਹਨਾਂ ਕੋਲੇ ਦੋ ਬੱਚੇ ਨੇ, ਇੱਕ ਲੜਕਾ ਤੇ ਇੱਕ ਲੜਕੀ। ਇਹਨਾਂ ਦੀ ਘਰਵਾਲੀ ਦੀ ਮੌਤ ਹੋ ਚੁੱਕੀ ਆ। ਪ੍ਰਾਪਰਟੀ 8 ਏਕੜ ਇਹਨਾਂ ਕੋਲੇ, ਖੇਤੀਬਾੜੀ ਤੇ ਡੈਰੀ ਫਾਰਮਿੰਗ ਦਾ ਹੀ ਆਪਣਾ ਕੰਮ ਕਰ ਰਹੇ ਨੇ। ਰਿਕੁਆਇਰਮੈਂਟ ਸੁਣੋ, ਘਰ ਸਾਂਭਣ ਵਾਲੀ ਜੀਵਨ ਸਾਥਣ ਦੀ ਜ਼ਰੂਰਤ ਆ, ਬਿਨਾਂ ਬੱਚੇ ਤੋਂ ਹੋਵੇ, ਉਮਰ 35 ਤੋਂ 45 ਸਾਲ ਦੇ ਵਿਚਕਾਰ ਹੋਵੇ, ਤਲਾਕਸ਼ੁਦਾ, ਵਿਧਵਾ ਜਾਂ ਜਿਹਦੇ ਬੱਚਾ ਨਾ ਹੁੰਦਾ ਹੋਵੇ, ਇਹੋ ਜਿਹੀ ਲੜਕੀ ਜੋ ਲੋੜਵੰਦ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੀ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਾਜਤ ਰਾਮਗੜੀਆ ਲੜਕਾ, ਜਲੰਧਰ area, 1996 date of birth, 5 foot 6 inch ਕੱਦ, ਬੀਟੈਕ ਕੀਤੀ ਹੋਈ ਆ। ਕਿੱਤਾ ਆਕੂਪੇਸ਼ਨ ਇਹਨਾਂ ਦਾ ਸਟੋਰ ਇੰਚਾਰਜ ਨੇ ਆਰਮੀ ਕੰਟੀਨ ਦੇ ਵਿੱਚ। ਇੱਕ ਭੈਣ ਆ। ਨੀਡ ਐਜੂਕੇਟਡ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ। ਜੱਟ ਸਿੱਖ ਕਾਹਲੋਂ ਸਿਆਲਕੋਟੀ ਲੜਕੀ, ਲੁਧਿਆਣਾ area, 1990 date of birth, 5 foot 5 inch ਕੱਦ, BSc nursing qualification. ਇਹ ਬੇਟੀ ਜੌਬ ਕਰਦੀ ਆ DMC ਲੁਧਿਆਣੇ, 1 ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਆ। ਲੜਕੀ ਅਨੁਸਾਰ ਯੋਗ ਲੜਕੀ ਦੀ ਜ਼ਰੂਰਤ ਆ, ਇੰਡੀਆ ਤੋਂ ਵੀ ਹੋ ਸਕਦਾ, NRI ਵੀ ਹੋ ਸਕਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਰਾਜਪੂਤ ਲੜਕਾ, ਜਲੰਧਰ area, 1995 date of birth, DMLT ਅਤੇ ਗ੍ਰੈਜੂਏਸ਼ਨ ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੋ ਭਰਾ ਨੇ, ਮੈਰਿਡ ਨੇ। Need house girl, need educated house girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਿਊਜ਼ੀਲੈਂਡ ਤੋਂ ਜੱਟ ਸਿੱਖ ਲੜਕਾ, ਨਵਾਂ ਸ਼ਹਿਰ, PR New Zealand, 1998 date of birth, 5 foot 8 inch ਕੱਦ, BCom India ਤੋਂ। ਰਿਕੁਆਇਰਮੈਂਟ ਸੁਣੋ, ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਸਿਰਫ 80 ਕਿਲੋਮੀਟਰ ਦੇ ਘੇਰੇ ਵਾਲੀ ਦੁਆਬੇ ਏਰੀਏ ਤੋਂ ਸੰਪਰਕ ਕਰ ਸਕਦੇ ਨੇ। ਲੜਕੀ ਸੋਹਣੀ ਸੁਨੱਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਸਿੱਧੂ ਗੋਤ, ਸੋਹਣੀ ਸੁਨੱਖੀ ਲੜਕੀ, ਕੈਨੇਡਾ ਸਿਟੀਜ਼ਨ, 35 ਸਾਲ ਉਮਰ, 5 ਫੁੱਟ 8 ਇੰਚ ਕੱਦ। ਇਹ ਬੇਟੀ ਤਲਾਕਸ਼ੁਦਾ, ਬੈਚਲਰ ਡਿਗਰੀ ਹੋਲਡਰ ਆ ਬੇਟੀ ਇਹ, ਵਧੀਆ ਜੌਬ ਕਰ ਰਹੀ ਆ, ਵਧੀਆ ਪਰਿਵਾਰ ਤੋਂ ਆ। ਰਿਕੁਆਇਰਮੈਂਟ ਸੁਣੋ, ਵਧੀਆ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਲੜਕਾ, ਜੱਟ ਸਿੱਖ, ਇੱਜ਼ਤਦਾਰ ਪਰਿਵਾਰ ਤੋਂ ਹੋਵੇ, ਨਸ਼ਾ ਰਹਿਤ ਹੋਵੇ, ਕੈਨੇਡਾ ਨੂੰ ਪਹਿਲ, ਵਧੀਆ ਰਿਸ਼ਤਾ ਇੰਡੀਆ ਤੋਂ ਹੋਵੇ, ਉਹ ਵੀ ਵਿਚਾਰਨਯੋਗ ਹੋਵੇਗਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ USA ਤੋਂ। ਜੱਟ ਸਿੱਖ ਕਲੀਨ ਸ਼ੇਵਡ ਲੜਕਾ, USA citizen, ਸਾਰਾ ਪਰਿਵਾਰ USA citizen, 34 ਸਾਲ ਉਮਰ, 5 ਫੁੱਟ 7 ਇੰਚ ਕੱਦ, ਨੈਵਰ ਮੈਰਿਡ ਆ ਲੜਕਾ ਹੈ। ਜੌਬ ਕਰਦੇ ਨੇ, working in hospital and doing his own business। ਹਸਪਤਾਲ ਦੇ ਵਿੱਚ ਆਪਣਾ ਬਿਜ਼ਨਸ ਕਰਦੇ ਨੇ ਜੀ ਇਹ। ਰਿਕੁਆਇਰਮੈਂਟ ਸੁਣੋ, need girl well educated and beautiful। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਜਿਹਦਾ ਕੱਦ 5 ਫੁੱਟ ਤੋਂ ਲੈ ਕੇ 5 ਫੁੱਟ 6 ਇੰਚ ਦੇ ਕਰੀਬ ਹੋਵੇ। ਹਿੰਦੂ ਸਿੱਖ ਪਰਿਵਾਰ ਕਿਸੇ ਤੋਂ ਵੀ ਹੋ ਸਕਦੀ ਆ, ਕਾਸਟ ਦੀ ਕੋਈ ਬੰਦਸ਼ ਨਹੀਂ, ਪਰੰਤੂ ਸਿਰਫ ਤੇ ਸਿਰਫ ਲੜਕੀ USA ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਸੋ USA ਤੋਂ ਬਿਨਾਂ ਇਹਨਾਂ ਨਾਲ ਕੋਈ ਸੰਪਰਕ ਨਾ ਕਰੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਵਿੰਦਰ ਸਿੰਘ ਮਾਹਲ, ਸਿੱਖ ਲੜਕਾ, 2003 date of birth, graduation qualification, 3.5 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ ਆ, ਪਰੰਤੂ ਇਹਨਾਂ ਨੇ ਕ੍ਰਿਸਚੀਅਨ ਰਿਲੀਜਨ ਅਡਾਪਟ ਕਰ ਲਿਆ, ਤਰਨਤਾਰਨ ਸਾਹਿਬ ਤੋਂ, 1984 ਡੇਟ ਆਫ ਬਰਥ, 5 ਫੁੱਟ 5 ਇੰਚ ਕੱਦ, 10+2 ਕੁਆਲੀਫਿਕੇਸ਼ਨ, ਤਲਾਕਸ਼ੁਦਾ, ਇੱਕ ਬੇਟਾ ਇਹਨਾਂ ਦੇ ਕੋਲ, ਇੱਕ ਬੇਟੀ ਹੈ ਇਹਨਾਂ ਕੋਲ ਜੋ ਆਪਦੀ ਨਾਨਾ ਨਾਨੀ ਦੇ ਕੋਲ ਰਹਿੰਦੀ ਆ। ਇਹ ਕਹਿੰਦੇ ਕ੍ਰਿਸਚੀਅਨ ਲੜਕਾ NRI ਜਾਂ ਇੰਡੀਆ ਤੋਂ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਵੈਸ਼ਨੂੰ ਲੜਕਾ, ਜਲੰਧਰ ਏਰੀਆ, 37 ਸਾਲ ਉਮਰ, 5 ਫੁੱਟ 8 ਇੰਚ ਕੱਦ, 10+2 ਕੁਆਲੀਫਿਕੇਸ਼ਨ, ਵਧੀਆ ਖੇਤੀਬਾੜੀ ਕਰਦੇ ਨੇ, ਮਾਤਾ ਪਿਤਾ ਜੀ ਐਕਸਪਾਇਰ ਹੋ ਚੁੱਕੇ। ਨੀਡ ਹਾਊਸ ਗਰਲ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਜਲੰਧਰ ਏਰੀਆ, 24 ਸਾਲ ਉਮਰ, 5 ਫੁੱਟ 1 ਇੰਚ ਕੱਦ, BSc ਕੀਤੀ ਹੋਈ ਹੈ ਜੀ ਇਹਨਾਂ ਦੀ, BEd ਦਾ ਅਖੀਰਲਾ ਸਾਲ ਆ। ਨੀਡ ਲੜਕਾ, ਰਿਕੁਆਇਰਮੈਂਟ ਆ ਜੀ ਇਹਨਾਂ ਦੀ, ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ NRI ਹੋਵੇ ਵਧੀਆ ਕਿਸੇ ਕੰਟਰੀ ਤੋਂ।
ਜਲੰਧਰ ਤੋਂ 30 ਕਿਲੋਮੀਟਰ ਵਾਲੇ ਦੇ ਘੇਰੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਇਹਨਾਂ ਨਾਲ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਕੌਰ, ਜੱਟ ਸਿੱਖ ਲੜਕੀ, ਬੈਂਸ ਗੋਤ, ਕੈਨੇਡਾ ਸਿਟੀਜ਼ਨ, ਮੋਹਾਲੀ, ਬੇਸਿਕਲੀ ਬਿਲੋਂਗ ਮੋਹਾਲੀ ਨੂੰ ਕਰਦੇ ਨੇ ਬੇਟੀ ਇਹ। 1988 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ, BDS, Bachelor of Dental Surgery ਇਹਨਾਂ ਨੇ ਕੀਤਾ ਇੰਡੀਆ ਤੋਂ। Currently pursuing MPH, Master of Public Health, USA ਤੋਂ। NBDE, National Board Dental Examination Test in USA also qualified. Father ਸਾਹਿਬ ਇਹਨਾਂ ਦੇ PCS, Punjab civil service ਤੋਂ ਕਲਾਸ 1 ਆਫੀਸਰ ਰਿਟਾਇਰਡ ਨੇ। ਮਾਤਾ ਜੀ ਸਰਕਾਰੀ ਜੌਬ ਤੋਂ ਮਿਸਟਰੈਸ ਰਿਟਾਇਰਡ ਨੇ। ਇਹਨਾਂ ਦੇ ਵੱਡੇ ਭੈਣ ਜੀ ਵੈਲ ਸੈਟਲਡ ਨੇ USA। ਉਹਨਾਂ ਤੋਂ ਛੋਟੇ ਕੈਨੇਡਾ ਵੈਲ ਸੈਟਲਡ ਨੇ, ਓਂਟਾਰੀਓ। ਭਰਾ ਇਹਨਾਂ ਦਾ MBBS ਦਾ ਡਾਕਟਰ ਆ। ਰਿਕੁਆਇਰਮੈਂਟ ਸੁਣੋ। ਵਧੀਆ ਜੱਟ ਸਿੱਖ ਖਾਨਦਾਨੀ ਪਰਿਵਾਰ, ਲੜਕਾ ਡਾਕਟਰ ਇੰਜੀਨੀਅਰ ਹੋਵੇ, ਵਧੀਆ ਖਾਨਦਾਨ ਜੱਟ ਸਿੱਖ ਪਰਿਵਾਰ ਹੋਵੇ ਅਤੇ ਵਧੀਆ ਪ੍ਰਾਪਰਟੀ ਦਾ ਮਾਲਕ ਹੋਵੇ ਲੜਕਾ ਉਹ, ਸੋਹਣਾ ਸੁਨੱਖਾ ਹੋਵੇ, ਲੜਕੇ ਦੀ ਹਾਈਟ 5 ਫੁੱਟ 7 ਇੰਚ ਤੋਂ ਜ਼ਿਆਦਾ ਹੋਵੇ, ਪਰਿਵਾਰ ਦਾ ਲੈਵਲ ਲੜਕੀ ਵਾਲੇ ਪਰਿਵਾਰ ਨਾਲ ਮੇਲ ਖਾਂਦਾ ਹੋਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਨਾਮ ਕੌਰ, ਜੱਟ ਸਿੱਖ ਲੜਕੀ, ਪਟਿਆਲਾ, ਵਰਕ ਪਰਮਿਟ ਤੇ Canada, 1994 date of birth, 5 foot 5 inch ਕੱਦ, MSc ਕੀਤੀ ਹੈ ਬੇਟੀ ਦੀ। ਰਿਕੁਆਇਰਮੈਂਟ ਸੁਣੋ, ਲੜਕਾ ਕੈਨੇਡਾ PR ਹੋਵੇ ਤੇ 8-10 ਏਕੜ ਇਹਨਾਂ ਕੋਲੇ ਪ੍ਰਾਪਰਟੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਨਾਮ ਕੌਰ, ਦਸਤਾਰਧਾਰੀ, ਨਿਤਨੇਮੀ, ਅੰਮ੍ਰਿਤਧਾਰੀ ਲੜਕੀ ਹੈ ਇਹ, ਮੁੱਲਾਂਪੁਰ ਲੁਧਿਆਣੇ ਤੋਂ। ਸੋਹਣੀ ਸੁਨੱਖੀ ਲੜਕੀ ਆ, ਜੱਟ ਗੁਰਸਿੱਖ ਪਰਿਵਾਰ ਹੈਗਾ ਜੀ, ਗਰੇਵਾਲ ਇਹਨਾਂ ਦਾ ਗੋਤ ਆ। 2003 ਡੇਟ ਆਫ ਬਰਥ ਆ, 5 ਫੁੱਟ 8 ਇੰਚ ਕੱਦ ਆ, MBBS ਦਾ ਚੌਥਾ ਸਾਲ ਆ ਬੇਟੀ ਦਾ। ਪਿਤਾ ਜੀ ਆਰਮੀ ਵਿੱਚ ਨੇ, ਇੱਕ ਇਹਨਾਂ ਦੀ ਛੋਟੀ ਭੈਣ ਆ। ਰਿਕੁਆਇਰਮੈਂਟ ਸੁਣੋ, ਲੜਕਾ ਅੰਮ੍ਰਿਤਧਾਰੀ ਹੋਵੇ, ਸਿਰਫ ਤੇ ਸਿਰਫ ਅੰਮ੍ਰਿਤਧਾਰੀ ਹੀ ਸੰਪਰਕ ਕਰਨ।
ਲੜਕੀ ਦੇ ਬਰਾਬਰ ਦੀ ਯੋਗਤਾ ਹੋਵੇ, IAS, IPS, ਵਕੀਲ, ਜੱਜ, ਡਾਕਟਰ, ਇੰਜੀਨੀਅਰ, ਆਰਮੀ ਆਫੀਸਰ, ਇਹੋ ਜਿਹੇ ਪੋਸਟ ਦੇ ਲੈਵਲ ਦੀ ਕੋਈ ਪੋਸਟ ਵਾਲੇ ਹੋਣ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਜੋ ਉੱਪਰ ਦੱਸੀਆਂ ਸ਼ਰਤਾਂ ਨਹੀਂ ਪੂਰੀਆਂ ਕਰਦਾ, ਉਹ ਇਹਨਾਂ ਨਾਲ ਸੰਪਰਕ ਨਾ ਕਰਨ। ਵੈਸੇ ਇਹਨਾਂ ਦਾ ਟਾਈਮ ਵੇਸਟ ਨਾ ਕਰਨ, ਨਾ ਆਪਣਾ ਟਾਈਮ ਵੇਸਟ ਕਰਨ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ, ਲੜਕੀ ਦਾ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਢੰਡਾਰੀ ਕਲਾਂ, ਲੁਧਿਆਣਾ, ਵਰਕ ਪਰਮਿਟ ਤੇ ਕੈਨੇਡਾ। 2002 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ, 10+2 ਕਮਰਸ ਇੰਡੀਆ ਤੋਂ, ਬਿਜ਼ਨਸ ਮੈਨੇਜਮੈਂਟ ਬਰੈਂਪਟਨ ਕੈਨੇਡਾ ਤੋਂ। ਜੌਬ ਕਰਦੀ ਹੈ ਬੇਟੀ ਇਹ ਮੈਨੇਜਰ ਆਫ ਮੈਕਡੋਨਲਡ ਨਿਊ ਬਰੂਨਸਵਿਕ, ਇੱਥੇ ਬੇਟੀ ਇਹ ਜੌਬ ਕਰਦੀ ਆ। ਲੜਕਾ ਕੈਨੇਡਾ PR ਹੋਵੇ, ਵੈਲ ਸੈਟਲਡ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ 6-7 ਏਕੜ ਉਹਨਾਂ ਨੂੰ ਪ੍ਰਾਪਰਟੀ ਆਉਂਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਵਿਕਾਸ ਕੁਮਾਰ, ਟਾਂਕ ਖੱਤਰੀ, ਛੀਂਬਾ ਲੜਕਾ, ਲਾਡਵਾ, ਕੁਰੂਕਸ਼ੇਤਰ, ਹਰਿਆਣੇ ਤੋਂ, 1993 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਸ਼ਾਰਟ ਟਾਈਮ ਡਾਈਵੋਰਸੀ ਹੈ ਇਹ ਲੜਕਾ। ਇਟਲੀ ਦੇ ਵਿੱਚ ਡੈਰੀ ਫਾਰਮਿੰਗ ਕਰਦੇ ਨੇ ਇਹ। ਹੁਣ ਇਹ ਲੜਕਾ ਇੰਡੀਆ ਆਇਆ ਹੋਇਆ। ਫਾਦਰ ਸਾਹਿਬ ਵੀ ਇਹਨਾਂ ਦੇ ਇਟਲੀ ਦੇ ਵਿੱਚ ਜੌਬ ਕਰਦੇ ਨੇ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲਖਵਿੰਦਰ ਸਿੰਘ ਸੈਣੀ, ਸਿੱਖ ਲੜਕਾ, ਕਰਨਾਲ, ਹਰਿਆਣਾ। ਬੇਸਿਕਲੀ ਇਹ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਪੰਜਾਬ ਤੋਂ ਬਿਲੋਂਗ ਕਰਦੇ ਨੇ। ਭੱਲੇ ਇਹਨਾਂ ਦਾ ਗੋਤ ਆ। 1991 ਡੇਟ ਆਫ ਬਰਥ ਆ, 5 ਫੁੱਟ 9 ਇੰਚ ਕੱਦ ਆ। ਡਿਪਲੋਮਾ 3D animation ਇਹਨਾਂ ਦੀ ਕੁਆਲੀਫਿਕੇਸ਼ਨ ਆ। ਵਰਕਿੰਗ ਇਨ UK based studio, ਇੱਥੇ ਇਹ ਕੰਮ ਕਰਦੇ ਨੇ। ਪਿਤਾ ਸੁਰਗਵਾਸ, ਮਾਤਾ ਜੀ ਟੀਚਰ ਰਿਟਾਇਰਡ, ਭਰਾ settled Australia. Need educated girl requirement. Screen ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੱਟ ਸਿੱਖ ਲੜਕਾ, PR Canada, Barnala area, 2000 date of birth, 5 feet 9 inch ਕੱਦ, ਡਿਪਲੋਮਾ ਬਿਜ਼ਨਸ ਦਾ ਕੀਤਾ ਹੋਇਆ ਸਰੀ ਕੈਨੇਡਾ ਤੋਂ।
ਫਰੇਮਰ ਨੇ ਇਹ ਜੀ, ਆਪਣੀ ਕੰਪਨੀ ਇਹਨਾਂ ਦੀ ਕੈਨੇਡਾ ਦੇ ਵਿੱਚ। ਸਾਰਾ ਪਰਿਵਾਰ ਕੈਨੇਡਾ, ਦੋ ਭੈਣਾਂ ਮੈਰਿਡ ਨੇ, ਸਿਟੀਜ਼ਨ ਨੇ ਕੈਨੇਡਾ। ਫਰੇਮਰ ਦੀ ਆਪਣੀ ਕੰਪਨੀ ਹੈ, ਫਰੇਮਰ ਨੇ ਜੀ ਇਹ। Need Jatt Sikh girl from Canada PR। ਲੜਕੀ ਜੱਟ ਸਿੱਖ ਪਰਿਵਾਰ ਤੋਂ ਕੈਨੇਡਾ ਤੋਂ ਪੀਆਰ ਹੋਵੇ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 6 ਇੰਚ ਦੇ ਕਰੀਬ ਹੋਵੇ। ਇਹ ਕਹਿੰਦੇ ਵੀ ਜਿਹੜੀ ਕਾਲ ਕਰਨੀ ਆ, ਉਹ ਸਿਰਫ ਤੇ ਸਿਰਫ ਲੜਕੀ ਦੇ ਪੇਰੈਂਟਸ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।